ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਸਰਪੰਚ ਦਾ ਪਤਾ ਕਰਨ ਪੁੱਜੇ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ, ਤਾਂ ਕੀ ਬੋਲੇ ਦਾਖਲ ਸਰਪੰਚ?
ਹਾਲ ਚਾਲ ਜਾਣਨ ਵਾਸਤੇ ਪੂਰਵ ਮੰਤਰੀ ਤੁਹਾਡੇ ਕੋਲ ਪਹੁੰਚੇ ਜਿਆਣੀ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ, ਜਿਹੜਾ ਸਾਨੂੰ ਇੱਥੇ ਪੁੱਛਣ ਵਾਸਤੇ ਆ ਗਿਆ ਹੈ। ਮੈਂ ਦਿਲੋਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ।
ਕੀ ਲੱਗਦਾ ਹੈ, ਕਾਰਵਾਈ ਹੋਏਗੀ ਜੇ ਜਿਸ ਤਰੀਕੇ ਘਟਨਾ ਵਾਪਰੀ ਹੈ?
ਨਹੀਂ, ਕਾਰਵਾਈ ਹੋਏਗੀ, ਵਿਸ਼ਵਾਸ ਹੈ ਕਾਰਵਾਈ ਹੋਏਗੀ।
ਪੁਲਿਸ ਬਿਆਨ ਲੈ ਕੇ ਜਾ ਚੁੱਕੀ ਹੈ?
ਹਾਂ ਸਰ, ਪੁਲਿਸ ਬਿਆਨ ਲੈ ਗਈ।
ਜੀ ਸਰਪੰਚ ਸਾਹਿਬ, ਜੇ ਗੱਲ ਕਰੀਏ, ਦੂਜੀ ਧਿਰ ਵੱਲੋਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਹੈ ਵੀ ਤੁਹਾਡੀ ਸ਼ਰਾਬ ਵਗੈਰਾ ਪੀਤੀ ਸੀ, ਤੁਹਾਡੇ ਸਾਥੀਆਂ ਵੱਲੋਂ ਜਿਹੜੀ ਕਿ ਹਮਲਾ ਕੀਤਾ ਗਿਆ ਪਹਿਲਾਂ।
ਸਰ ਨਹੀਂ, ਮੈਂ ਸ਼ਰਾਬ ਛੱਡੀ ਨਹੀਂ, ਮੈਂ ਪੰਦਰਾਂ ਵੀਹ ਦਿਨ ਹੋਏ ਮੈਂ ਦਾਰੂ ਡਰਿੰਕ ਨਹੀਂ ਕਰਦਾ। ਉਹ ਤਾਂ ਰੋਪ ਲਾਉਣ ਵਾਸਤੇ ਕੁਝ ਵੀ ਕਹਿ ਸਕਦੇ ਨੇ। ਹਰੇਕ ਬੰਦਾ ਰੋਪ ਲਾਉਂਦਾ, ਕਿਸੇ ਕਿਸੇ ਨੂੰ ਬਹਾਨੇ ਲਾਉਂਦਾ ਹੈ।
ਜੀ।
ਮੇਰਾ ਕਹਿਣਾ ਹੈ ਕਿ ਲਾਅ ਐਂਡ ਆਰਡਰ ਹੈ ਹੀ ਨਹੀਂ, ਕੋਈ ਕੰਟਰੋਲ ਨਹੀਂ, ਗੁੰਡਾਗਰਦੀ ਦਨਦਨਾਂਦੀ ਹੈ। ਇੱਕ ਪਿੰਡ ਦਾ ਸਰਪੰਚ ਹੋਵੇ, ਉਹ ਸੇਫ ਨਹੀਂ ਹੋਵੇ। ਔਰ ਇੰਨਾ ਇੱਥੇ ਨਸ਼ਾ, ਚਿੱਟਾ, ਗੁੰਡਾਗਰਦੀ ਹੁੰਦਾ ਕੀ ਹੈ? ਹੁਣ ਇੱਥੇ ਕਿੰਨੇ ਚਾਰ ਪੰਜ ਮਰੀਜ਼ ਤਾਂ ਅਜੇ ਪਏ ਹੋਣੇ ਆ, ਜਿਨ੍ਹਾਂ ਨੂੰ ਮਤਲਬ ਹੈ ਬਿਨਾਂ ਵਜ੍ਹਾ ਸਖਤ ਸੂਬੇ 'ਚ ਜਿਹੜੇ ਨਸ਼ੇ ਦੇ ਬਲੈਕ ਕਰਦੇ ਆ, ਸਮਗਲਿੰਗ ਕਰਦੇ ਆ, ਵੀ ਇਹਨੇ ਸਾਡੀ ਸ਼ਿਕਾਇਤ ਕੀਤੀ, ਯਾਨੀ ਕਿ ਇੱਕ ਦਹਿਸ਼ਤ ਬਣਾ ਕੇ ਕੰਮ ਕਰਨਾ ਚਾਹੁੰਦੇ ਆ। ਤਾਂ ਇਹਦੇ ਵਿੱਚ ਸਰਕਾਰ ਦੀ ਗਲਤੀ ਹੈ ਕਿ ਦੇਖੋ, ਮੈਂ ਇੱਕ ਚੀਜ਼ ਦੇਖ ਰਿਹਾ, ਤੁਸੀਂ ਹੁਣ ਜਾ ਕੇ ਐਸਐਸਪੀ ਦਫ਼ਤਰ ਜਾ ਕੇ ਦੇਖੋਗੇ, ਕਿੰਨੇ ਐਸਐਸਪੀ ਬਦਲ ਗਏ ਜੀ। ਚੌਥੇ ਮਹੀਨੇ ਐਸਐਸਪੀ ਬਦਲਿਆ ਜਾਂਦਾ ਹੈ, ਪੰਜ ਮਹੀਨੇ ਬਾਅਦ ਐਸਐਸਪੀ ਬਦਲਿਆ ਜਾਂਦਾ ਹੈ, ਥਾਣੇਦਾਰ ਦੂਜੇ ਮਹੀਨੇ ਬਦਲਿਆ ਜਾਂਦਾ ਹੈ। ਮਤਲਬ ਜਦੋਂ ਇਸ ਤਰ੍ਹਾਂ ਦੀ ਬਦਲੀਆਂ, ਜਦੋਂ ਕੋਈ ਅਫਸਰ ਆਂਦਾ ਹੈ ਜੋ ਇਲਾਕੇ ਨੂੰ ਪੂਰਾ ਸਮਝਦਾ ਹੀ ਨਹੀਂ, ਜਾਣਦਾ ਹੀ ਨਹੀਂ, ਉਸ ਤੋਂ ਪਹਿਲਾਂ ਅਫਸਰ ਦੀ ਬਦਲੀ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਇਹਦਾ ਕਾਰਨ ਪੁੱਛਿਆ ਜਾਵੇ। ਘੱਟੋ ਘੱਟ ਇੱਕ ਅਫਸਰ ਤਿੰਨ ਸਾਲ ਕੁਰਸੀ ਤੇ ਰਹੇਗਾ ਤਾਂ ਉਹ ਕੰਟਰੋਲ ਕਰ ਪਾਏਗਾ। ਜਦੋਂ ਤੱਕ ਉਹਨੂੰ ਸਮਝ ਆਂਦੀ ਹੈ, ਉਦੋਂ ਤੱਕ ਬਦਲੀ ਪਾਰ ਹੁੰਦੀ ਹੈ। ਤੇ ਇਸ ਕਰਕੇ ਕੀ ਹੈ ਕਿ ਲਾਅ ਐਂਡ ਆਰਡਰ ਹੈ ਨਹੀਂ, ਅੱਜ ਕੋਈ ਬੰਦਾ ਸੇਫ ਨਹੀਂ ਹੈ। ਇੱਕ ਆਹ ਸਰਪੰਚ ਹੈ, ਸਰਪੰਚ ਦਾ ਕੰਮ ਹੈ ਪਿੰਡ ਦੇ ਵਿੱਚ ਹਰੇਕ ਬੰਦੇ ਦੀ ਮਦਦ ਕਰਨਾ। ਜੇ ਸਰਪੰਚ ਹੀ ਸੇਫ ਨਹੀਂ ਹੈ ਤੇ ਫਿਰ ਸੇਫ ਕੌਣ ਹੈ? ਹਰੇਕ ਬੰਦੇ ਦੀ ਟਾਹਲੀ ਵਾਲੇ ਕੋਲ ਜਿਹੜੇ ਆਹ ਆਪਣੇ ਡੱਬ ਵਾਲੀ ਕੋਲ ਜਿਹੜੀ ਗੱਲ ਹੋਈ ਹੈ, ਰਾਤ ਨੂੰ ਜਿਹੜੀ ਡੱਬ ਵਾਲੀ ਗੱਲ ਹੋਈ ਹੈ, ਇਹ ਵੀ ਮਾਰਿਆ ਕਾਪਾ, ਉਹਦੇ ਕੋਲ ਪਿਸਤੌਲ ਸੀਗਾ ਤੇ ਉਹ ਦਸ ਪੰਦਰਾਂ ਵੀਹ ਗੁੰਡੇ ਫੜੇ ਗਏ। ਤੇ ਇਸ ਤਰ੍ਹਾਂ ਤਾਂ ਆਪਣੇ ਦਰ- ਆਹ ਸਾਡੇ ਜੁੰਬੀਆਂ ਵਾਲੀ ਹੈ, ਬੰਦਾ ਮੋਟਰਸਾਈਕਲ ਲੈ ਕੇ ਜਾ ਰਿਹਾ, ਇੱਕ ਨੇ ਮੋਟਰਸਾਈਕਲ ਪਿੱਛੋਂ ਖਿੱਚਿਆ, ਉਹ ਮੋਟਰਸਾਈਕਲ ਛੁਡਾਇਆ, ਇੱਕ ਨੇ ਮਾਰਿਆ ਕਾਪਾ, ਬੰਦਾ ਮਰ ਗਿਆ ਉੱਥੇ। ਕੀ ਹਾਲ ਹੈ? ਔਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਕਿਸੇ ਤੋਂ ਕੋਈ ਛੁਪੀ ਨਹੀਂ ਗੱਲ ਹੈ, ਕੋਈ ਬਾਹਰੋਂ ਅਮਰੀਕਾ ਤੋਂ ਆ ਕੇ ਗੁੰਡਾਗਰਦੀ ਨਹੀਂ ਹੋ ਰਹੀ ਹੈ, ਕੋਈ ਯੂਪੀ ਤੋਂ ਆ ਕੇ ਗੁੰਡਾਗਰਦੀ ਨਹੀਂ ਹੋ ਰਹੀ ਹੈ, ਇੱਥੇ ਹੀ ਗੁੰਡੇ ਪਨਪੇ ਹੋਏ ਨੇ। ਤਾਂ ਦੇਖੋ, ਨੱਥ ਪਾਣੀ ਬੜਾ ਜ਼ਰੂਰੀ ਹੈ। ਹਰੇਕ ਆਦਮੀ ਵਿੱਚ ਤਰਾਈ ਮਾਮ ਤਰਾਈ ਮਾਮ ਹੋ ਰਹੀ ਹੈ। ਦੇਖੋ, ਹੁਣ ਸਰਪੰਚ ਦਾ ਕੀ ਕਸੂਰ ਹੈ? ਇਹ ਤਾਂ ਟੁੰਡਾ ਕਰਤਾ, ਉਂਗਲ ਕੱਟੀ ਗਈ, ਹੋ ਸਕਦਾ ਜਾਨ ਵੀ ਜਾ ਸਕਦੀ ਸੀ, ਇਹ ਤਾਂ ਰੱਬ ਨੇ ਬਚਾਇਆ, ਉਹਨਾਂ ਦੀ ਤਰਫੋਂ ਤਾਂ ਕਿਸੇ ਕਸਰ ਨਹੀਂ ਰਹੀ ਸੀ ਨਾ। ਤਾਂ ਅੱਜ ਇਹ ਕਾਰਵਾਈ ਜੇ ਅਗਰ ਨਹੀਂ ਕੀਤੀ ਜਾਏਗੀ ਸਖਤੀ ਨਾਲ, ਤਾਂ ਇਸ ਤਰ੍ਹਾਂ ਦੀ ਵੱਧਦੀ ਨਹੀਂ। ਕੋਈ ਬੰਦਾ ਸੇਫ ਨਹੀਂ ਹੈ, ਰਾਤ ਨੂੰ ਕੋਈ ਨਹੀਂ ਨਿਕਲਦਾ ਔਰ ਬਾਹਰ ਨਿਕਲ ਕੇ ਅਗਰ ਕੋਈ ਜਾਂਦਾ ਹੈ ਨਾ ਸ਼ਹਿਰ ਦੇ ਵਿੱਚ।
ਸੱਤ ਵਜੇ ਆ ਜਾਊਗਾ, ਜੇ ਅੱਠ ਵਜੇ ਨਾ ਪੁੱਜੇ ਤਾਂ ਸਾਰਾ ਘਰ ਦਾ ਬੂ ਬੰਦੇ ਬੂਹੇ ਤੇ ਖੜ ਜਾਂਦੇ, ਆਇਆ ਕਿਉਂ ਨਹੀਂ? ਕੀ ਹਾਲਾਤ ਹੈ? ਕੋਈ ਫੋਨ ਕਰਦਾ, ਉਹਦਾ ਖੋਹ ਲੈ ਜਾਂਦੇ ਨੇ ਘਰ ਦੇ ਵਿੱਚ ਵੜ ਕੇ ਦਿਨ ਦਿਹਾੜੇ। ਚੱਲੇ ਤਾਂ ਚੋਰੀਆਂ ਹੁੰਦੀ ਸੀ, ਹੁਣ ਸਾਡੇ ਡਾਕੇ ਹੁੰਦੇ।
ਜੀ, ਇਹ ਜਿਹੜੀ ਘਟਨਾ ਹੋ ਰਹੀ ਹੈ, ਇਹਨਾਂ ਪਿੱਛੇ ਕਾਰਨ ਕੀ ਲੱਗਦਾ?
ਕਾਰਨ ਸਰਕਾਰ ਦੀ ਜ਼ਿੰਮੇਵਾਰੀ ਹੈ। ਸਾਡੇ ਟਾਈਮ ਤੇ ਨਹੀਂ ਹੁੰਦੀ ਸੀ। ਅਸੀਂ ਅਲੱਗ ਸਪੈਸ਼ਲ ਮੋਟਰਸਾਈਕਲ, ਕਿੱਥੇ ਗਏ ਉਹ ਮੋਟਰਸਾਈਕਲ ਜੇ ਕੇ ਗਸ਼ਤ ਮਾਰਦੀ ਸੀ? ਕਿੱਥੇ ਗਈ ਪੀਸੀ? ਕਿੱਥੇ ਗਈ ਉਹ ਜੀਪਾਂ ਜਿਹੜੀ ਅਸੀਂ ਅਲੱਗ ਦੇ ਰੱਖੀ ਸੀ? ਰਾਤ ਨੂੰ ਕੋਈ ਬਾਹਰ ਫਿਰਦਾ ਸੀ, ਚੱਕ ਕੇ ਥਾਣੇ ਲਿਆ ਕੇ ਪੰਜ ਪੱਟੇ ਮਾਰ ਕੇ ਰੱਖਦੇ ਸੀਗੇ। ਸਵੇਰੇ ਸਰਪੰਚ ਆ ਕੇ ਛੁਡਾ ਕੇ ਲੈ ਜਾਂਦਾ ਸੀ। ਦੱਸੋ, ਜੇ ਬੰਦਾ ਠੀਕ ਹੈ ਤਾਂ ਛੱਡ ਦਿੰਦੇ ਸੀ, ਤੇ ਸੱਤ ਪੰਜ ਅੰਦਰ ਕਰਦੇ ਸੀਗੇ। ਪੁਲਿਸ ਦਾ ਡਰ ਡਰ ਨਹੀਂ ਰਿਹਾ ਕਿਸੇ ਨੂੰ, ਤੇ ਡਰ ਕਿਵੇਂ ਰਹੇਗਾ? ਸਰਕਾਰ ਜਿਹੜੀ ਹੈ, ਮ- ਕੰਮ ਸਰਕਾਰ ਦਾ ਹੈ।
ਹੱਲ ਕੀ ਦੇਖਦੇ ਹੋ ਜੀ ਸਾਹਿਬ?
ਹੱਲ ਦੇਖੋ, ਹੱਲ ਸਰਕਾਰਾਂ ਕੋਲ, ਸਰਕਾਰਾਂ ਦਰਿਆਵਾਂ ਦੇ ਮੂੰਹ ਮੋੜ ਦਿੰਦੀ ਹੈ। ਇਹਦੇ ਵਿੱਚ ਤਾਂ ਸਰਕਾਰਾਂ ਦੀ ਮਿਲੀ ਭਗਤੀ ਹੈ ਆਈ ਕਹੂੰਗਾ ਮੈਂ ਤਾਂ। ਜੇ ਕੰਟਰੋਲ ਕਰਨਾ ਚਾਹਵੇ ਤਾਂ ਸਰਕਾਰ ਤਾਂ ਚਾਰ ਦਿਨਾਂ 'ਚ ਖੰਭ ਖੰਭ ਉਖਾੜ ਦੇ ਜਿਹਦੇ ਆਖੇ। ਤੇ ਅੱਜ ਦੇਖੋ ਜਿਸ ਬੰਦੇ ਨਾਲ ਵਾਪਰੀ ਹੈ, ਉਹਨੇ ਸਰਪੰਚ ਨਾਲ ਵਾਪਰੀ, ਦੱਸੋ ਤਾਂ ਕੀ ਕਸੂਰ ਵਿਚਾਰੇ ਦਾ? ਨੇਕ ਇਨਸਾਨ ਹੈ, ਪਿੰਡ ਦੇ ਵਿੱਚ ਵਿਕਾਸ ਕਰਾਇਆ, ਕੰਮ ਕਰਾਇਆ ਹੈ, ਲੋਕਾਂ ਨਾਲ ਚੱਲਦਾ ਹੈ। ਜੇ ਇਸ ਤਰ੍ਹਾਂ ਦੀ ਰੰਜਿਸ਼ ਰੱਖ ਕੇ ਛੋਟੀ ਛੋਟੀ ਗੱਲਾਂ ਦੇ ਵਿੱਚ ਇਸ ਤਰ੍ਹਾਂ ਕਾਪੇ ਤਲਵਾਰਾਂ ਚੱਲਣਗੀਆਂ।
ਵਿਪਕਸ਼ ਦੇ ਤੌਰ ਤੇ ਤੁਹਾਡੀ ਕੀ ਭੂਮਿਕਾ ਰਹੇਗੀ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਰੋਕਣ ਬਾਰੇ?
ਅਸੀਂ ਤਾਂ ਨਿੰਦਾ ਕਰਦੇ ਹਾਂ ਸਰਕਾਰ ਦੀ। ਸਰਕਾਰ ਨੂੰ ਅਸੀਂ ਤਾਂ ਕਹਿੰਦਾ ਚੂੜੀਆਂ ਪਾ ਲੈਣ ਤੇ ਰਿਜ਼ਾਈਨ ਕਰ ਦੇਣ, ਜੇ ਅਗਰ ਨਹੀਂ ਸਮਝਦਾ ਰਿਜ਼ਾਈਨ ਕਰ ਦੇਣ। ਸਰਕਾਰ ਨੂੰ ਬਰਖਾਸਤ ਕਰਨਾ ਚਾਹੀਦਾ ਅੱਜ ਜਿਸ ਹਿਸਾਬ ਨਾਲ ਪੰਜਾਬ ਦੇ ਹਾਲਾਤ ਹੋਏ ਪਏ ਨੇ। ਬਾਨਵੇਂ ਐਮਐਲਏ ਜਿੱਤ ਕੇ ਕਰਦੇ ਕੀ ਨੇ? ਸਾਰਿਆਂ ਦੇ ਮਹੀਨੇ ਬੰਦੇ ਹੋਏ ਨੇ ਯਾਰ, ਕਿਉਂ ਕਰਦੇ ਹੋ ਗੱਲਾਂ? ਕੀ ਕਰਨਗੇ ਜਿਹੜੇ ਮਹੀਨੇ ਲੈਂਦੇ ਆ, ਥਾਣੇ ਤੋਂ ਲੈਂਦੇ ਆ, ਤਹਿਸੀਲਾਂ ਤੋਂ ਲੈਂਦੇ ਆ? ਆਪ ਦਾ ਆਪਾਂ ਕੌਣ ਇਹਨਾਂ ਦੀ ਮੰਨਦਾ ਹੈ? ਇਸ ਤਰ੍ਹਾਂ ਕਿਸੇ ਦਾ ਕੰਮ ਨਹੀਂ ਹੁੰਦਾ, ਕੋਈ ਅਫਸਰ ਅਹ, ਕੁਰਸੀ ਤੇ ਨਹੀਂ ਬੈਠਦਾ, ਕਿਸੇ ਦੀ ਕੋਈ ਗੱਲ ਨਹੀਂ ਸੁਣਦਾ। ਅੱਜ ਕੀ ਹੋ ਰਿਹਾ ਦੱਸੋ? ਜੇ ਸਖਤੀ ਕੀਤੀ ਹੋਵੇ, ਚਾਰ ਦਿਨਾਂ 'ਚ ਟਿਕ ਜਾਣ, ਚਾਰ ਦਿਨ, ਪੰਜਵਾਂ ਦਿਨ ਨਾ ਲੱਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।